ਪਠਾਨਕੋਟ ਦੇ ਹਲਕਾ ਭੋਆ ਵਿੱਚ ਇੱਕ ਸ਼ੱਕੀ ਵਿਅਕਤੀ ਨੂੰ ਪਿੰਡ ਨਰਾਇਣਪੁਰ ਦੇ ਲੋਕਾਂ ਨੇ ਫੜ ਕੇ ਕੀਤਾ ਪੁਲਿਸ ਦੇ ਹਵਾਲੇ। ਪੁਲਿਸ ਨੇ ਸ਼ੱਕੀ ਨੂੰ ਕਾਬੂ ਕਰ ਅਤੇ ਅੱਗੇ ਦੀ ਕਾਰਵਾਈ ਕੀਤੀ ਸ਼ੁਰੂ। ਜ਼ਿਲ੍ਹਾ ਪਠਾਨਕੋਟ ਦੇ ਪਿੰਡ ਨਰਾਇਣਪੁਰ ਵਿਖੇ ਲੋਕਾਂ ਵੱਲੋਂ ਇੱਕ ਸ਼ੱਕੀ ਵਿਅਕਤੀ ਨੂੰ ਫੜਿਆ ਗਿਆ, ਜਿਸ ਤੋਂ ਬਾਅਦ ਥਾਣਾ ਤਾਰਾਗੜ੍ਹ ਦੀ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਸ਼ੱਕੀ ਵਿਅਕਤੀ ਨੂੰ ਆਪਣੇ ਕਬਜ਼ੇ ਵਿੱਚ ਲੈ ਪੁਲਿਸ ਨੇ ਅਤੇ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਸ਼ੱਕੀ ਵਿਅਕਤੀ ਬਾਰੇ ਐਸਐਚਓ ਤਾਰਾਗੜ੍ਹ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪਿੰਡ ਨਰਾਇਣਪੁਰ ਦੇ ਲੋਕਾਂ ਵੱਲੋਂ ਜੋ ਸ਼ੱਕੀ ਵਿਅਕਤੀ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਸੀ, ਉਸ ਤੋਂ ਪੁੱਛਗਿੱਛ ਦੇ ਦੌਰਾਨ ਪਤਾ ਚੱਲਿਆ ਹੈ ਕਿ ਇਸ ਵਿਅਕਤੀ ਦਾ ਜਿਹੜੇ ਸ਼ੱਕੀ ਲੋਕ ਹਨ, ਉਹਨਾਂ ਨਾਲ ਕੋਈ ਵੀ ਕੜੀ ਨਹੀਂ ਜੁੜ ਰਹੀ, ਬਲਕਿ ਇਹ ਮੈਂਟਲੀ ਅਪਸੈਟ ਲੱਗ ਰਿਹਾ ਹੈ। ਉਹਨਾਂ ਕਿਹਾ ਕਿ ਇਹ ਬਿਹਾਰ ਦਾ ਰਹਿਣ ਵਾਲਾ ਹੈ, ਫਿਰ ਵੀ ਇਸ ਉੱਪਰ ਸਾਡੇ ਵੱਲੋਂ ਇੱਕ ਸੌ ਨੌਂ ਦੀ ਧਾਰਾ ਦੇ ਚਲਦੇ ਕਾਰਵਾਈ ਕੀ- ਕਰ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਨਹੀਂ ਸਰ, ਇੱਕ ਸ਼ੱਕੀ ਵਿਅਕਤੀ ਜਿਹੜਾ ਲੋਕਾਂ ਨੇ ਫੜ ਕੇ ਤੁਹਾਡੇ ਹਵਾਲੇ ਕੀਤਾ ਸੀਗਾ, ਕੀ ਮਾਮਲਾ ਹੈਗਾ?
ਕੱਲ੍ਹ ਲੇਟ ਆਵਰ ਪਿੰਡ ਨਰੈਣਪੁਰ ਤੋਂ ਇਨਫੋਰਮੇਸ਼ਨ ਆਈ ਸੀ ਕਿ ਇੱਕ ਸ਼ੱਕੀ ਆਦਮੀ ਅਸੀਂ ਪਕੜਿਆ ਆ ਅਤੇ ਮੇਰੀ ਪੁਲਿਸ ਪਾਰਟੀ ਉੱਥੇ ਮੌਕੇ 'ਤੇ ਪਹੁੰਚ ਕੇ ਉਹ ਬੰਦੇ ਨੂੰ ਕਾਬੂ ਕੀਤਾ, ਜਿਹਦਾ ਨਾਂ ਅ, ਮੁਹੰਮਦ ਹਜ਼ਰਤ ਅਲੀ ਪੁੱਤਰ ਖੁਦਾਦੀਨ, ਵਾਸੀ ਕਪੂਰ ਪਕੜੀ, ਬਿਹਾਰ ਦਾ ਰਹਿਣ ਵਾਲਾ ਉਹ। ਅਤੇ ਉੱਥੋਂ ਲਿਆ ਕੇ ਉਹਨੂੰ ਵਾਹਵਾ ਲੇਟ ਆਵਰ ਤੱਕ ਪੁੱਛਗਿੱਛ ਕੀਤੀ। ਮੈਂ ਆਪਣੇ ਸੀਨੀਅਰ ਅਫਸਰਸ ਦੇ ਧਿਆਨ ਵਿੱਚ ਲਿਆਂਦਾ, ਕਿਉਂਕਿ ਇਹ ਮਸਲਾ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਸਾਨੂੰ ਆਦੇਸ਼ਾਂ ਅਨੁਸਾਰ ਕੋਈ ਵੀ ਸ਼ੱਕੀ ਬੰਦਾ ਦੀ ਪਬਲਿਕ ਇਨਫੋਰਮੇਸ਼ਨ ਦਿੰਦੀ ਹੈ ਜਾਂ ਅਸੀਂ ਉਹਨੂੰ ਕੋਈ ਫੜਦੇ ਹਾਂ ਤਾਂ ਉਹਨੂੰ ਬੜੀ ਗੰਭੀਰਤਾ ਨਾਲ, ਬੜੀ ਡੂੰਘਿਆਈ ਨਾਲ ਉਹਦੀ ਪੁੱਛਗਿੱਛ ਕਰਨੀ ਹੈ, ਕਿਉਂਕਿ ਉਹ ਕੋਈ ਐਂਟੀ ਸੋਸ਼ਲ ਐਲੀਮੈਂਟ ਨਾ ਹੋਵੇ। ਜਿਵੇਂ ਕਿ ਅ, ਅਫਵਾਹਾਂ ਚੱਲ ਰਹੀਆਂ ਨੇ ਕਿ ਕੋਈ ਸ਼ੱਕੀ ਬੰਦੇ ਵੇਖੇ ਗਏ ਨੇ, ਉਸ ਚੀਜ਼ ਦੀ ਲੜੀ ਵਿੱਚ ਹੀ ਕੋਈ ਵੀ ਬੰਦਾ ਸ਼ੱਕੀ ਫੜਿਆ ਜਾਂਦਾ ਵਾ, ਉਹਨੂੰ ਉਹਦੀ ਗੰਭੀਰਤਾ ਨਾਲ ਉਹਦੀ ਪੁੱਛਗਿੱਛ ਕੀਤੀ ਜਾਂਦੀ ਆ, ਡੂੰਘਿਆਈ ਨਾਲ ਜੋ ਜੋ ਜਿਹੜੇ ਉਹਦੇ ਨਾਲ ਮ, ਕੜੀਆਂ ਨੇ ਉਹਨੂੰ ਵਿਚਾਰ ਕੇ ਅਤੇ ਉਹਨੂੰ ਫਿਰ ਆਪਾਂ ਲੇਟ ਆਵਰ ਤੱਕ ਪੁੱਛਗਿੱਛ ਕੀਤੀ। ਪਰ ਹੁਣ ਤੱਕ ਉਹਦੀ ਪੁੱਛਗਿੱਛ ਤੋਂ ਉਹ ਬੰਦਾ ਜਿਹੜਾ ਥੋੜ੍ਹਾ ਮੈਂਟਲੀ ਅਪਸੈਟ ਹੈਗਾ ਅਤੇ ਬਿਹਾਰ ਦਾ ਰਹਿਣ ਵਾਲਾ, ਫਿਰ ਵੀ ਉਹਦੇ ਖਿਲਾਫ ਅਸੀਂ ਇੱਕ ਸੌ ਨੌ ਦੀ ਤਹਿਤ, ਸੀ ਆਰ ਪੀ ਤਹਿਤ ਕਾਰਵਾਈ ਕਰਕੇ ਉਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ। ਹਾਲ ਦੀ ਘੜੀ ਕੋਈ ਵੀ ਉਹ ਜਿਹੜੇ ਸ਼ੱਕੀ ਬੰਦੇ ਜਿਹੜੇ ਆਪਾਂ ਵੇਖੇ ਗਏ, ਉਹਨਾਂ ਨਾਲ ਇਹਦੀ ਕਿਤੇ ਨਾ ਕਿਤੇ ਕੋਈ ਕੜੀ ਜੁੜਦੀ ਨਜ਼ਰ ਨਹੀਂ ਆਉਂਦੀ ਅਤੇ ਫਿਰ ਵੀ ਅਜੇ ਅਜੇ ਪੁੱਛਗਿੱਛ ਇਹਦੀ ਚੱਲ ਰਹੀ ਹੈ ਜੀ। Thank you.